ਕਿ 48 ਮਿੰਟ ਜਾਂ 50 ਮਿੰਟ ਦੀ ਗੱਲ ਹੀ ਮੈਂ ਕੋਠੇ ਤੇ ਹੀ ਤਬਾਜ਼ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ ਤੇ ਜਦੋਂ ਮੈਂ ਉੱਥੋਂ ਥੱਲੇ ਚਾਕ ਤੇ ਨਹੀਂ ਸਾਰੇ ਥੱਲੇ 10 ਕ ਬੰਦੇ ਖਲੋਤੇ ਸੀ ਉਹਨਾਂ ਕਿ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਹਿ ਕੇ ਭਾਜੀ ਆਵਾਜ਼ ਸਾਨੂੰ ਵੀ ਆਈ ਹੈ ਤੇ ਉਹ ਲੱਭਣ ਦੇ ਹੀ ਹਰਦਵਾੜੇ ਤੇ ਸ਼ਾਇਦ ਕੀ ਗੱਲ ਹੋਈ ਹੈ ਇਹਨੂੰ ਲੱਗਦੀ ਹੈ ਉਹਨਾਂ ਨੇ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹਨਾਂ ਤੇਲ ਲੀਕ ਕਰਨ ਰਿਹਾ ਹੈ ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਨਾ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ ਤੇ ਉਹ ਉਦੇ ਵਿੱਚ ਵਾਜ ਕੇ ਤੁਹਾਡੇ ਦੇ ਰਾਉਂਡ ਠੀਕ ਆ ਉਹ ਅਸੀਂ ਪੜ ਕੇ ਉਹ ਵੀ ਪੁਲਿਸ ਨੂੰ ਦਿੱਤਾ ਇੱਕ ਰਾਉਂਡ ਜਿਹੜਾ ਸਾਫ ਸੀ ਸ਼ਾਇਦ ਉਹਨਾਂ ਦੇ ਕੋਲ ਚੱਲਿਆ ਕੋ ਸਾਹਮਣੇ ਟੋਕ ਦੇ ਵਿੱਚ ਗਲੀ ਦੇ ਵਿੱਚ ਜਾ ਸੀ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਹੀ ਜਿਹੜੇ ਕਿ ਆਏ ਉਹ ਬਾਅਦ ਚ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ ਜੋ ਅਸੀਂ ਉਹ ਵੀ ਪੁਲਿਸ ਨੂੰ ਦਿੱਤਾ ਜੋ ਗੱਲ ਸੀ ਸੀਸੀਟੀਵੀ ਵਿੱਚ ਇਹ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੀ ਕਿਸੇ ਦੁਕਾਨ ਤੇ ਕੀਤੇ ਤੇ ਐਫਰ ਦਾ ਮਾਮਲਾ ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀਆਂ ਕਿ ਮੈਂ ਕਿਰਾਏ ਦੇ ਦਿੱਤੀਆਂ ਹੈ ਜਿਹਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਹੈ ਉਹਨੂੰ ਪਹਿਲਾਂ ਵੀ ਅਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਟੀ ਵਾਸਤੇ ਉਹਨੂੰ ਕਹਿੰਦੇ ਸੀ ਜਿਹਦੇ ਕਰਕੇ ਉਹਨੂੰ ਗਨਮੈਨ ਮਿਲੀ ਹੋਈ ਹੈ ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਟੰਗ ਕੀਤਾ ਜਾ ਰਿਹਾ ਤੇ ਅੱਜ ਵੀ ਜਦੋਂ ਅਸੀਂ ਉਹਨੂੰ ਕਾਲ ਕੀਤਾ ਉਨੇ ਹੀ ਕਹਿ ਕੇ ਮੈਨੂੰ ਅੱਜ ਵੀ ਉਹਨਾਂ ਨੇ ਕਹਿ ਕੇ ਅੱਜ ਤੂੰ ਵੱਜ ਜਾਣਾ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਪੂਰਾ ਇੱਕ ਰਕੀਏ ਥੋੜੀ ਮਕੋਰਾ ਰੌਣਕ ਦੇ ਬਸ ਇੱਕ ਆਦੀਆਂ ਚੁੰਮਦੇ ਲੱਗੇ ਰਹਿੰਦੇ ਉਹਦੇ ਸਟੋਰ ਤੇ ਜੁੜੀ ਚੱਲਦੇ ਦੋ ਕੋਲ ਇੱਕ ਗਿੰਦਾ ਰੌਣ ਮਿਲਿਆ ਜੀ ਉੱਥੋਂ ਤੇ ਇੱਕ ਕੋਲ ਮਿਲਿਆ ਜਿਹੜਾ ਗਿੰਦਾ ਰੌਣ ਦਾ ਉਹ ਟਰਾਈ ਨਹੀਂ ਹੋਇਆ ਜਾਨੀ ਕੋਈ ਕੰਡੇ ਤੇ ਕੋਈ ਸੱਟ ਨਹੀਂ ਆਈ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ ਆਪ ਜੀ ਸੋਰਸ ਸਿਕਿਟੀ ਵੀਟਰ ਦੇ ਜਨਾ ਸਰ ਮੰਮੀ ਵੀ ਬਿੱਕੀ ਨਾਲ ਗੱਲ ਹੋਈ ਹੈ ਜਿਹੜੇ ਸਟੋਰ ਹੈਗਾ ਤੇ ਕੰਦਾ ਅਸਿਕਰਨਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਵਨ ਮੈਨ ਮਿਲੇ ਰਹੇ ਨੇ ਤੇ ਦੇਖਦੇ ਆਂ ਜੀ ਉਹਦੇ ਨਾਲ ਗੱਲ ਕਰਦੇ ਆਂ ਤੁਹਾਨੂੰ ਲੇਟਸਟ ਨੂੰ ਕਮਤੀ ਆਈ ਕਿ ਨਹੀਂ ਉਹ ਮੇਰੇ ਨੋਟਿਸ ਜਾਂ ਉਹਨੇ ਦੱਸੀ ਨਹੀਂ ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ ਅਸੀਂ ਐਨਾਲਿਸਿਸ ਕਰ ਲੈਨੇ ਆ ਸਾਈਬਰ ਤੋਂ ਵੀ ਕਰਵਾ ਕੇ ਸੀ ਜਿਹੜਾ ਕੇਸ ਨੰਬਰ ਤੋਂ ਜੇ ਬਾਹਰ ਦਾ ਨੰਬਰ ਵੀ ਹੈ ਕੋਈ ਤੇ ਆਰ ਪੀ ਟੀ